ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ, ਜੇ ਜਨਾਨੀਆਂ ਨਹੀਂ ਸਮਝਦੀਆਂ, ਬੰਦੇ ਤੁਸੀਂ ਤਾਂ ਸਮਝਦਾਰ ਹੋ, ਬਚਾ ਲਓ ਆਪਦੀਆਂ ਜਨਾਨੀਆਂ ਨੂੰ। ਕਿਉਂ ਜਿਹੜੀਆਂ ਘਰੇ ਤੁਹਾਡੇ ਤੇ ਤੜਕ ਤੜਕ ਪੈਂਦੀਆਂ ਨੇ, ਆਹ ਦੇਖ ਲਓ ਡੇਰਿਆਂ ਦੇ ਵਿੱਚ ਜਾ ਕੇ ਕਿਵੇਂ ਮੇਲਦੀਆਂ ਵੀ ਨੇ ਤੇ ਦੂਜੇ ਪਾਸੇ ਪਖੰਡਵਾਦ ਦੀ ਹੱਦ ਹੀ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਮਾਤਾ ਦੇ ਡੇਰੇ ਦੇ ਵਿੱਚ ਜਨਾਨੀ ਆਉਂਦੀ ਆ, ਪਤਾ ਨਹੀਂ ਕੀ ਉਲਟੀਆਂ ਜਿਹੀ ਕਰਦੀ, ਉਸ ਤੋਂ ਬਾਅਦ ਮਾਤਾ ਤਰਸ਼ੂਲ ਲਾ ਦਿੰਦੀ ਹੈ। ਤਰਸ਼ੂਲ ਲਾਉਣ ਤੋਂ ਬਾਅਦ ਇਹ ਸਿਰ ਘੁਮਾਉਣ ਲੱਗ ਜਾਂਦੀ ਹੈ ਤੇ ਦੇਖਦੇ ਦੇਖਦੇ ਬੇਹੋਸ਼ ਹੋ ਜਾਂਦੀ ਹੈ। ਇੱਕ ਵਾਰ ਤੇ ਇਹ ਸੀਨ ਦੇਖ ਕੇ ਉੱਥੇ ਬੈਠੇ ਭਗਤਾਂ ਦੇ ਵੀ ਸਾਹ ਚੜ੍ਹ ਗਏ ਹੁਣ ਵੀ ਲਾਏ ਕਿਤੇ ਮਾਤਾ ਨੇ ਮਾਰ ਤਾਂ ਨਹੀਂ ਦਿੱਤੀ। ਸੋ ਪਖੰਡਵਾਦ ਦਾ ਇੱਕ ਹੋਰ ਨਵਾਂ ਰੂਪ ਅਸੀਂ ਕਹਿ ਸਕਦੇ ਹਾਂ। ਲੋਕ ਕਿਉਂ ਮੂਰਖ ਬਣ ਰਹੇ ਨੇ ਭਾਈ? ਜਨਾਨੀਆਂ ਦੀ ਤਾਂ ਹਮੇਸ਼ਾ ਇੱਕ ਕਹਾਵਤ ਹੁੰਦੀ ਹੈ ਕਿ ਗੁੱਤ ਪਿੱਛੇ ਮੱਤ ਹੁੰਦੀ ਹੈ। ਹਾਲਾਂਕਿ ਮੈਂ ਖੁਦ ਵੀ ਇੱਕ ਕੁੜੀ ਹਾਂ, ਪਰ ਸਭ ਤੋਂ ਵੱਧ ਪਖੰਡਵਾਦ ਜਿਹੜਾ ਕਿ ਫੈਲਾਇਆ ਜਨਾਨੀਆਂ ਨੇ ਫੈਲਾਇਆ। ਜਿੰਨੀਆਂ ਵੀ ਤੁਸੀਂ ਮਾਤਾ ਦੇਖੀਆਂ, ਤੁਹਾਨੂੰ ਪਖੰਡਵਾਦ ਦੀ ਕਿੰਨੀਆਂ ਵੀਡੀਓਜ਼ ਦੇਖੀਆਂ? ਜੇ ਅਸੀਂ ਤੁਹਾਨੂੰ 100 ਵੀਡੀਓ ਦਿਖਾਤੀਆਂ, ਉਹ 'ਚ 20 ਹੀ ਪਖੰਡੀ ਬਾਬੇ ਨਿਕਲਣਗੇ, 80 ਤਾਂ ਜਨਾਨੀਆਂ ਨੇ ਜਿਹੜੀਆਂ ਪਖੰਡਵਾਦ ਕਰਨ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇ ਡੇਰੇ ਖੋਲ੍ਹੇ ਹੋਏ ਨੇ। ਤੇ ਇਹਨਾਂ 80 ਡੇਰਿਆਂ ਦੇ ਵਿੱਚ ਜੇਕਰ ਇੱਕ ਡੇਰੇ 'ਚ ਵੀ 100 ਬੰਦਾ ਜਾਂਦਾ ਤਾਂ ਉਹਦੇ ਵਿੱਚੋਂ 90 ਬੰਦੇ, 90 ਤਾਂ ਉਹਦੇ ਵਿੱਚ ਜਨਾਨੀਆਂ ਤੇ 10 ਹੀ ਬੰਦੇ ਹੁੰਦੇ ਨੇ। ਉਹ 10 ਬੰਦੇ ਵੀ ਉਹੀ ਹੁੰਦੇ ਜਿਹੜੇ ਜਨਾਨੀਆਂ ਦੇ ਬੰਦੇ ਨੂੰ ਲੜ ਲੁੜ ਕੇ ਡੇਰੇ 'ਚ ਲੈ ਆਉਂਦੀਆਂ ਨੇ। ਤਾਂ ਇਹ ਪਖੰਡਵਾਦ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਸੀਨ ਜਾਂ ਕ੍ਰਿਕਟ, ਸੱਚੀ ਫਿਲਮ ਦਾ ਸੀਨ ਵੀ ਇਹਨਾਂ ਨੇ ਤਾਂ ਫੇਲ ਕਰ ਦਿੱਤੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਪਖੰਡਵਾਦ ਨੂੰ ਲੈ ਕੇ ਨਿੱਤ ਨਵੇਂ ਤੋਂ ਨਵੇਂ ਡਰਾਮੇ ਇਹ ਪਖੰਡੀ ਕਰ ਕਿਵੇਂ ਲੈਂਦੇ ਨੇ, ਕਿਵੇਂ ਕਿਸੇ ਦੇ ਵਿੱਚ ਕੋਈ ਕੋਈ ਸ਼ੈ ਕਰਤੀ, ਕਿਸੇ ਨੂੰ ਕੁਛ ਕਹਿਤਾ, ਕਿਸੇ ਨੂੰ ਕੁਛ ਕਹਿਤਾ। ਪਰ ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਅਜਿਹੀਆਂ ਵੀਡੀਓਜ਼ ਤੁਹਾਨੂੰ ਦਿਖਾਉਂਦੇ ਆ, ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੁੰਦੀ ਆ, ਕਿੰਨਾ ਕੁ ਸੱਚ ਪੇਸ਼ ਕੀਤਾ ਜਾਂਦਾ, ਕਿਉਂ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਕਿ ਐਵੇਂ ਹੋ ਸਕਦਾ ਜਿਵੇਂ ਨੇ ਕੀਤਾ, 10 ਮਿੰਟਾਂ ਬਾਅਦ ਇਹ ਖੜੀ ਹੋ ਗਈ ਹੋਣੀ ਬਿਨਾਂ ਡਾਕਟਰ ਦੇ ਇਲਾਜ ਕੀਤੇ। ਭਾਈ ਇਹ ਤਾਂ ਜੇ ਘਰੇ ਮਾੜਾ ਜਿਹਾ ਕੁਛ ਕਹਿ ਦੋ, ਫਿਰ ਦੋ ਦੋ ਤਿੰਨ ਤਿੰਨ ਦਿਨ ਮੰਜੇ ਤੋਂ ਨਹੀਂ ਉੱਠਦੀਆਂ ਵੀ ਹਾਂ ਸਾਨੂੰ ਅਸੀਂ ਤਾਂ ਭਾਈ ਬਿਮਾਰ ਹੋ ਗਏ, ਸਾਡਾ ਤਾਂ ਗੱਲ ਦਿਲ ਤੇ ਲੱਗ ਗਈ, ਸਾਡਾ ਤਾਂ ਦਿਮਾਗ ਤੇ ਲੱਗ ਗਈ, ਅਸਰ ਹੋ ਗਿਆ, ਹੁਣ ਨਹੀਂ ਅਸੀਂ ਉੱਠਦੀਆਂ, ਤੇ ਮਹੀਨਾ ਮਹੀਨਾ ਕੰਮ ਨਹੀਂ ਕਰਦੀਆਂ। ਤੇ ਆ ਇੱਥੇ ਦੇਖ ਲਓ, 10 ਮਿੰਟਾਂ ਬਾਅਦ ਮਾਤਾ ਤੋਂ ਠੀਕ ਹੋ ਜੂਗੀ। ਇਹ ਸਿਰਫ ਪਖੰਡਵਾਦ ਆ ਭਾਈ, ਸਮਝ ਜੋ, ਸਮਝ ਜੋ ਲੋਕੋ, ਕਿਉਂ ਮੂਰਖ ਬਣ ਰਹੇ ਹੋ, ਪਖੰਡੀਆਂ ਦੇ ਪਿੱਛੇ ਲੱਗ ਕੇ ਆਪਣੀ ਮਿਹਨਤ ਦੀ ਕਮਾਈ ਬਰਬਾਦ ਕਰ ਰਹੇ ਹੋ। ਅਜਿਹੇ ਲੋਕਾਂ ਦਾ ਵਿਰੋਧ ਕਰੋ, ਪਖੰਡਵਾਦ ਨੂੰ ਦੂਰ ਕਰੋ, ਖੁਦ ਨਿਕਲੋ ਤੇ ਲੋਕਾਂ ਨੂੰ ਵੀ ਕੱਢੋ। ਬਾਕੀ ਤੁਹਾਡਾ ਕੀ ਕਹਿਣਾ ਜ਼ਰੂਰ ਦੱਸਿਓ। Bureau report, Chankata news.